ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਪਿਪਲੀ ਮਹਿਰਾਜ, ਲਹਿਰਾ ਮਾਬਾ ਥਰਮਲ ਦੇ ਬਿਲਕੁਲ ਨੇੜੇ ਬਾਈ ਮੰਦਰ ਦੇ ਘਰੋਂ ਆਪਾਂ ਤੁਹਾਨੂੰ ਤਿੰਨ ਨਗਾ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਪਹਿਲੇ ਨੰਬਰ ਤੇ ਨਗੀਨਾ ਝੋਟੀ, ਖੀਰੀ ਝੋਟੀ ਆ, ਦੂਜੇ ਨੰਬਰ ਤੇ ਵੱਡੇ ਕੱਦ ਕਾਠ ਵਾਲੀ ਬੈੜ ਹੈ ਤੇ ਤੀਜੇ ਨੰਬਰ ਤੇ ਤੋਕੜ ਹੈ। ਤੇ ਹਾਂਜੀ ਬਾਈ ਮੰਦਰ, ਕੀ ਹਾਲ ਚਾਲ ਹੈ?
ਠੀਕ ਠਾਕ ਡਾਕਟਰ, ਵਧੀਆ ਬਾਈ।
ਠੀਕ ਹੈ ਸਿੱਧਾ। ਸਭ ਤੋਂ ਪਹਿਲਾਂ ਆਪਾਂ ਨਗੀਨਾ ਝੋਟੀ ਤੋਂ ਸਟਾਰਟ ਕਰੀਏ ਹਨਾ।
ਹਾਂਜੀ ਹਾਂਜੀ
ਕੱਦ ਕਾਠ ਬਹੁਤ ਸੋਹਣਾ, ਕੁੰਡੀ ਆ ਹਨਾ।
ਹਾਂਜੀ ਹਾਂਜੀ।
ਇਹ ਕੀ ਮਾਂ ਦਾ ਰਿਕਾਰਡ ਆ, ਕੀ ਆ?
ਰਿਕਾਰਡ ਦੀ ਮਾਂ ਦਾ ਵੀਹ ਲੀਟਰ ਦੁੱਧ ਆ ਜੀ।
ਵੀਹ ਲੀਟਰ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਈ ਵੀ ਆ?
ਇਹ ਚੌਕ ਤੋਂ ਲਿਆਂਦੀ ਬਾਈ।
ਚੌ ਤੋਂ।
ਹਾਂਜੀ।
ਠੀਕ ਹੈ। ਤੇ ਕਿੰਨੇ ਕੁ ਉਮਰ ਹੋਊਗੀ?
ਇਹ ਕਿਆ ਡੂਢ ਕੁ ਸਾਲ ਦੀ ਡਾਕਟਰ।
ਡੇਢ ਪੌਣੇ ਦੋ ਦੀ ਹੈ ਨਾ।
ਹਾਂ ਹਾਂ, ਡੇਢ ਕੁ ਸਾਲ ਦੀ ਹੈ। ਹਾਂ, ਕਿਉਂ ਖੀਰੀ ਹੈ।
ਖੀਰੀ ਆ ਜੇ ਹਨਾ। ਕੱਦ ਕਾਠ ਬਹੁਤ ਹੈ।
ਕੱਦ ਘੜਾ ਉਹਦਾ ਚਾਰ ਥਣ ਤੇ ਪੂਰੀ ਦੇਖ ਲਾ, ਮੇਰੇ ਬਰੋਬਰ ਹੀ ਦੇਖ ਲਾ।
ਹਾਂ ਹਾਂ, ਕੱਦ ਬਹੁਤ ਹੈ।
ਕੱਦ ਬਹੁਤ ਆ।
ਮੰਨ ਲਾ ਵੀ ਤਿੰਨ ਕੁ ਮਹੀਨੇ ਸਾਂਭ ਕੇ ਟੀਕਾ ਲੈ ਲੂ।
ਤਿੰਨ ਮਹੀਨੇ ਹਾਂ, ਇੱਕ ਖੁਰਾਕ ਦਾ ਇਕੱਠਾ ਕੇ ਬਣਨ ਵਾਲੀ ਝੋਟੀ।
ਤੋਰੀ ਇਹਨੂੰ ਫਿਰ। ਕੁੰਡੀ ਝੋਟੀ ਆ, ਮਾਂ ਦਾ ਰਿਕਾਰਡ ਬਾਈ ਕਹਿੰਦਾ ਬਹੁਤ ਚੰਗਾ। ਤੇ ਕਿਹੜੇ ਸਿਮਣ ਦੀ ਆ? ਜੈਡ ਬਲੈਕ ਆ ਜਮਾ ਹਨਾ।
ਹਾਂ ਹਾਂ।
ਕਿਹੜੇ ਸਿਮਣ ਦੀ ਐ, ਦੱਸਿਆ ਕੁਛ?
ਉਹ ਦੱਸਣਾ ਡਾਕਟਰ ਕੋਲ ਲਿਖਿਆ ਵਾ ਯਾਰ।
ਓਕੇ। ਇਹ ਬਾਈ ਮਿੱਤਰੋ ਚੌ ਤੋਂ ਆਈ ਵੀ ਆ, ਜਿਹੜਾ ਪਿੰਡ ਦੀ ਆਪਾਂ ਗੱਲ ਕਰਦੇ ਨੇ ਵੀ ਚੰਗੇ ਪਸ਼ੂ ਨੇ। ਤਸੱਲੀ ਵੈਸੇ ਤੁਸੀਂ ਖੁਦ ਕਰਨੀ ਆ, ਪਰ ਆਪਾਂ ਮਿੱਤਰੋ ਆਪਣੇ ਕੰਨੋਂ ਤਸੱਲੀ ਲੈ ਕੇ ਵੀਡੀਓ ਬਣਾਉਣੇ ਆ, ਕੋਈ ਆਪਣੀ ਫੇਕ ਵੀਡੀਓ ਨਹੀਂ ਹੁੰਦੀ। ਜਿੰਨੀ ਗੱਲ ਹੋਊਗੀ ਮਿੱਤਰੋ, ਆਪਾਂ ਉਹ ਗੱਲ ਦੇ ਵਿੱਚ ਖਰੇ ਉਤਰਾਂਗੇ। ਅੱਗੇ ਤੁਸੀਂ ਸਾਡੀ ਸਮਝ ਹੁੰਦੀ ਆ, ਕੋਸ਼ਿਸ਼ ਆਪਣੀ ਫਿਰ ਆਪਾਂ ਕਹਿੰਦੇ ਵੀ ਆਪਾਂ ਚੰਗੀ ਤੋਂ ਚੰਗੀ ਤੁਹਾਨੂੰ ਚੀਜ਼ ਦਵਾਈਏ। ਵੱਡੇ ਕੱਦ ਕਾਠ ਵਾਲੀ ਆ, ਡੇਢ ਦੋ ਢਾਈ ਤਿੰਨ ਮਹੀਨਿਆਂ ਤਾਈਂ ਮਿੱਤਰੋ ਟੀਕਾ ਲੈਣ ਵਾਲੀ ਆ। ਦੋ ਗੱਟੇ ਖਾ ਕੇ ਮਿੱਤਰੋ ਇਹਨੇ ਟੀਕਾ ਲੈ ਲੈਣਾ।
ਚਾਰ ਥਣ,
ਵਜਨ ਕੱਦ ਕਾਠ ਫੁੱਲ ਹੈ, ਵਜਨ ਥੋੜ੍ਹਾ ਘੱਟ ਹੈ।
ਚਾਰ ਥਣ।
ਚਾਰ ਮੋਟੇ ਥਾਣਾ ਮਿੱਤਰੋ, ਕੱਲਾ ਕੱਲਾ ਥਾਣਾ ਹੈ। ਠੰਡੀ ਸੀਲ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਇਹਦਾ ਰੇਟ ਆਪਾਂ ਫਿਰ ਕੀ ਕਰਤਾ ਜੀ?
ਬਵੰਜਾ ਹਜ਼ਾਰ ਰੁਪਏ ਡਾਕਟਰ।
ਬਵੰਜਾ।
ਹਾਂਜੀ ਹਾਂਜੀ, ਮੰਨਦਾ।
ਮਾਨਤਾਨ ਹੋ ਜੂ। ਆਹ ਵੱਡੇ ਕੱਦ ਦਾ ਕਾਠ ਵਾਲੀ ਆਪਾਂ ਬੈੜ ਦਾ ਕਿਹੜਾ ਸੂਆ ਜੀ?
ਇਹ ਦੂਜੇ ਸੂਏ ਡਾਕਟਰ।
ਹਜੇ ਕੱਚੀ ਆ ਵਾਲੇ ਦਿਨਾਂ ਦੀ ਹਨਾ।
ਹਾਂ,
ਆ ਖੋਲੋ ਜੀ ਇਹਨੂੰ ਵੀ। ਫੁੱਲ ਕੱਦ ਕਾਠ ਹੈ ਤੇ ਸੂਆ ਦੂਜਾ।
ਦੂਜਾ ਸੂਏ ਬਈ।
ਤੇ ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਦਾ?
ਇਹ ਬੱਤੀ ਲੀਟਰ ਬਾਈ।
ਤੁਹਾਡੇ ਕੋਲੇ ਸੀ ਕਿ ਲਿਆਂਦੀ ਆਹ?
ਆਪ ਆਪਣੇ ਕੋਲ ਵੀ ਲਿਆਂਦੀ ਵੀ ਆ, ਆਪਾਂ ਲਿਆਂਦੀ ਸੀ ਉਹ ਫੰਡਰ ਜਮਾ।
ਠੀਕ ਹੈ, ਓਕੇ ਓਕੇ ਓਕੇ, ਠੀਕ ਹੈ।
ਠੀਕ ਆ, ਗੱਭਣ ਆਪਣੇ ਘਰੇ ਹੋਈ ਆ ਕੇ।
ਗੱਭਣ ਤੁਹਾਡੇ ਕੋਲੇ ਹੋਈ ਆ।
ਹਾਂ ਹਾਂ, ਚਿੜਕ ਚਿੜਕ ਫਾਰ ਫਾਰਮ ਚ ਆਈ ਵੀ ਆ।
ਠੀਕ ਹੈ, ਜਿਹੜੇ ਇੱਕ ਫਾਰਮ ਚੋਂ।
ਹਾਂ ਹਾਂ।
ਠੀਕ। ਵੱਡੇ ਕੱਦ ਕਾਠ ਵਾਲੀ ਆ ਮਿੱਤਰੋ, ਵੇਲ ਫੁੱਲ ਆ, ਪਰ ਸਿਹਤ ਪੱਖੋਂ ਥੋੜ੍ਹੀ ਜਿਹੀ ਫਿੱਕੀ ਹੈ। ਰੇਟ ਫਿਰ ਕੀ ਕਰਤਾ ਜਿਹਦਾ ਆਪਾਂ?
ਡਾਕਟਰ ਇੱਕ ਦੀ ਆ।
ਇੱਕ ਤੀਹ।
ਹੂੰ।
ਥੋੜ੍ਹਾ ਧੱਕਾ ਨਹੀਂ?
ਧੱਕਾ ਦਾ ਡਾਕਟਰ ਕਾਹਦਾ, ਮੋਲੀ ਵਾਲਾ ਮੰਡੀ ਦੇ ਕੇ ਨੂੰ।
ਠੀਕ ਹੈ, ਚਲੋ।
ਹਾਂ
ਜਿਹੜੀ ਚੀਜ਼ ਦਾ ਮਿੱਤਰੋ ਆਪਾਂ ਨੂੰ ਥੋੜ੍ਹਾ ਲੱਗਦਾ ਹੁੰਦਾ, ਆਪਾਂ ਤਾਂ ਹੀ ਕਹਿੰਦੇ ਆ। ਵੈਸੇ ਵੇਲ ਫੁੱਲ ਆ, ਕੱਦ ਕਾਠ ਵੱਡਾ, ਕੋਈ ਛੋਟੀ ਮੰਨ ਕੇ ਨਾ ਉਹ ਵੱਡੇ ਕੱਦ ਕਾਠ ਵਾਲੀ ਆ। ਜੇ ਮਿੱਤਰੋ ਭਰ ਜਾਂਦੀ ਆ ਤਾਂ ਦੱਸੂਗੀ ਵੀ ਕੋਈ ਚੀਜ਼ ਹੈਗੀ ਆ ਹਨਾ।
ਹਾਂ ਹਾਂ। ਡਾਕਟਰ
ਤੇ ਤੀਜੇ ਨੰਬਰ ਤੇ ਤੋਕੜਾ ਹਨਾ।
ਤੇ
ਇਹਦਾ ਕਿਹੜਾ ਸੂਆ?
ਇਹ ਡਾਕਟਰ ਤੀਜੇ ਸੂਏ ਆ।
ਇਹਦਾ ਕਿੰਨਾ ਕੁ ਦੁੱਧ ਹੈ?
ਇਹ ਨੌ ਲੀਟਰ ਦੁੱਧ ਆ।
ਬੱਚਾ?
ਬੱਚਾ ਦੇਣਾ ਨਹੀਂ ਵੀ ਡਾਕਟਰ, ਬੱਚੀ ਇਹਦੇ ਮਗਰ ਬੱਚੀ ਰੱਖੀ ਵੀ ਘਰੇ।
ਓਕੇ, ਤੋਰੋ ਇਹਨੂੰ ਫਿਰ। ਤੀਜਾ ਸੂਆ ਸੂਈ ਵੀ ਆ।
ਹਾਂ ਹਾਂ।
ਤੇ ਕਿੰਨੇ ਕੁ ਚਿਰ ਦੀ ਸੂਈ ਵੀ ਆ?
ਇਹ ਦੋ ਮਹੀਨੇ ਦੀ ਬੱਚੀ ਮਗਰ ਡਾਕਟਰ ਦੇ, ਦੇਣੀ ਨਹੀਂ ਆਪਾਂ।
ਦੋ ਮਹੀਨਿਆਂ ਦੀ।
ਬੱਚੀ ਬਾਈ ਕਹਿੰਦਾ ਵੀ ਦੇਣੀ ਨਹੀਂ, ਦੁੱਧ ਨੌ ਕਿਲੋ ਦੋਨੇ ਟਾਈਮਾਂ ਦਾ। ਮੋੜ ਲਈ ਬਸ। ਆਹ ਬੱਸੀ ਆ ਮਗਰ।
ਹਾਂ, ਬੱਚੀ ਆ ਗਈ।
ਓਕੇ, ਤੇ ਇਹਦਾ ਰੇਟ ਕੀ ਕਰਤਾ ਜੀ ਆਪਾਂ ਫਿਰ?
ਇਹਦਾ ਪੰਤਾਲੀ ਹੈ ਡਾਕਟਰ।
ਪੰਤਾਲੀ।
ਹਾਂ।
ਮਾਨਤਾਨ ਹੋਊ?
ਮਾਂ ਤਾਂ ਹੋਊ।
ਮਾਨਤਾਨ ਬਾਈ ਤਿੰਨਾਂ ਦੇ ਵਿੱਚੋਂ ਹੀ ਕਰੂਗਾ।
ਹਾਂ ਹਾਂ।
ਤੇ ਫੋਨ ਨੰਬਰ ਦੱਸ ਦਿਓ ਜੀ।
ਅਠੱਤਰ ਇਕਵੰਜਾ ਪਝੱਤਰ ਸੱਤ ਸੌ ਪੂਰਾ।
ਹਾਂਜੀ। ਅਠੱਤਰ ਇੱਕ ਉਣੰਜਾ ਪਝੱਤਰ ਸੱਤ ਸੌ ਪੂਰਾ।
ਸੱਤ ਸੌ ਪੂਰਾ। ਹਾਂਜੀ।
ਧੰਨਵਾਦ।